ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਡਾਇਮੰਡ ਪੀਸ ਦਿਖਾਉਣਾ ਹੈ, ਐਚਐਫ ਦਾ ਬੱਚਾ, ਇਹ ਸੇਲ ਆ। ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣੇ ਇਹਦੇ ਬਾਰੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈ 97355040, ਵੱਡੇ ਭਰਾ ਨੰਬਰ ਹੈ ਜੀ।
ਤੇ ਅੱਜ ਆਪਾਂ ਐਚਐਫ ਦਾ ਨਗੀਨਾ ਹੀ ਦੇਖ ਰਹੇ ਹਾਂ ਇੱਕ।
ਇਹ ਨਾ ਵੀਰੇ ਆਪਾਂ ਨਾ ਫਾਰਮ 'ਚ ਲਈ ਸੀ ਬੈੜ।
ਜੀ।
ਤੇ ਉਹ ਨਾਲ ਵੀਰ ਕਹਿੰਦੇ ਜੀ ਆਪਾਂ ਬੱਸੀ ਵੇਚਣੀ ਹੈਗੀ।
ਜੀ।
ਕਿਉਂਕਿ ਇਹ ਬੱਸੀ ਐ ਮੰਨ ਕੇ ਚੱਲ ਵੀ ਉਹਨਾਂ ਵਿੱਚ ਬੈੜ ਇੱਕ ਨਾ ਅਲੱਗ ਸੂਈ ਸੀਗੀ।
ਜੀ।
ਜਿਹੜੇ ਦੂਜੀਆਂ ਬੱਸੀ ਸੀ ਉਹ ਵੱਡੀਆਂ ਨੇਗੀਆਂ ਤੇ ਥੋੜੀ ਛੋਟੀ ਜਿਹੀਆਂ ਮਾਰਦੀਆਂ ਸੀਗੀਆਂ।
ਜੀ। ਜੀ।
ਵੀ ਇਹ ਆਉਂਦੀ ਨਹੀਂ ਪੈਨਲ 'ਚ।
ਜੀ।
ਹਾਂ, ਉਹ ਕਹਿੰਦੇ ਵੀ ਅਸੀਂ ਕੱਟ ਵੀ ਵੇਚਣੀ ਹੈ ਜੀ। ਆਪਾਂ ਫਿਰ ਬੱਸੀ ਲੈਣੀ, ਉਹ ਆਪਣਾ ਬੱਸੀ ਦਾ ਕੰਮ ਵੀ ਹੈ ਨਹੀਂ ਨਾ।
ਅੱਛਾ। ਅੱਛਾ, ਫਾਰਮ ਦਾ ਮੰਨ ਲਗਾ ਰਿਕਾਰਡ ਵਗੈਰਾ ਸਾਰਾ?
ਸਾਰਾ A to Z record ਆ ਵੀਰੇ, ਜਿੱਦਣ ਦੀ ਇਹ ਜਨਮੀ ਹੈਗੀ ਤੇ A to Z record ਹੈਗਾ।
ਜੀ। ਸੇ ਕੀ ਰਿਕਾਰਡ ਹੈ ਜੀ ਮਦਰ ਦਾ?
ਮਦਰ ਦਾ ਰਿਕਾਰਡ ਬਈ ਇਹ ਮੰਨ ਕੇ ਚੱਲ ਇਹਦਾ 40 ਤੋਂ ਪਲੱਸ ਦਾ ਇਹਦਾ ਮਾਂ।
ਠੀਕ ਹੈ, 40 ਤੋਂ ਅਬਵ ਵਾਲੀ ਇਹਦੀ ਮਾਂ ਗਈ।
ਦੂਜੇ ਸੂਏ ਦਾ। ਹਾਂਜੀ।
ਤੇ ਕਿਹੜੇ ਸੀਮਨ ਦੀ ਹੈ ਇਹ?
ਇਹ ਕੈਸਨੋਵਾ ਦੀ ਹੈ ਬਾਈ।
ਅੱਛਾ, ਕੈਸਨੋਵਾ ਦੀ ਆਪ ਆ ਗਈ। ਏਜ ਕਿੰਨੀ ਕੁ ਇਹਦੀ?
ਇਹ ਬਈ ਮੰਨ ਕੇ ਚੱਲ ਅੱਜ 5 ਮਹੀਨੇ ਦੀ ਬੱਸੀ ਹੋ ਗਈ।
ਅੱਛਾ, ਪੂਰੀ ਇਹਦੀ ਟਾਈਮ ਆ ਜਿਹੜਾ 5 ਮਹੀਨੇ ਆ।
5 ਮਹੀਨੇ ਦਾ ਬੱਚਾ ਹੋ ਗਿਆ।
ਜਿਹੜਾ ਦੁੱਧ ਪਿਆਉਣ ਵਾਲਾ ਟਾਈਮ ਸੀ ਉਹ ਚਲਿਆ ਗਿਆ।
ਉਹ ਚਲਿਆ ਗਿਆ ਬਈ, ਇਹ ਮੰਨ ਕੇ ਚੱਲ ਵੀ ਹੁਣ ਇਹਨੇ ਦੋ ਗੱਟੇ ਮੰਨ ਕੇ ਚੱਲ ਵੀ।
ਹੁਣ ਤਾਂ ਸਾਈਲੇਜ ਤੇ ਫੀਡ ਚਾਹੀਦੀ ਇਹਨੂੰ।
ਫੀਡ ਚਾਹੀਦੀ ਇਹਨੂੰ।
ਜੀ, ਰੇਟ ਇਹਦਾ ਕੀ ਰਹੂ ਅੱਜ ਦਾ ਜੀ?
ਰੇਟ ਬਾਈ ਅੱਜ ਜਿਹੜਾ ਫਿਕਸ ਪ੍ਰਾਈਸ ਮਿਲੇ 30,000 ਦੀ ਬੱਸੀ ਦੇ ਦਾਂਗੇ।
ਗੁੰਜਾਇਸ਼ ਹੋ ਜਾਊਗੀ?
ਆਏ ਬੰਦੇ ਮਾਨਤਾਨ ਕਰ ਦਾਂਗੇ। ਬੜਾ ਫਾਇਦਾ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਸੋਹਣਾ ਸਾਫ ਸੁਥਰਾ ਤੇ ਥਣ ਚਾਰ ਹੀ ਹਨਾ, ਕੋਈ ਫੋਟ ਸਾਂਗ ਨਹੀਂ।
ਖਾ ਲੈ ਵੀਰੇ ਜਮਾ ਤੁਸੀਂ।
ਕਹਿਣ ਦਾ ਭਾਵ ਅੱਜ ਦੀ ਘੜੀ ਕਿਆ ਬਾਤ ਹੈ, ਕੋਕਾ ਪੀਸ ਹੈ ਜਮਾ ਹਨਾ।
ਬਾਈ ਜਿੱਦਨੇ ਤਿਆਰ ਹੋਏ 2 ਲੱਖ ਦੀ ਬੱਸੀ ਹੈ ਜੀ।
ਸੋ ਬਹੁਤ ਵੀਰ ਕਰਦੇ ਨੇ ਕਿ ਅਸੀਂ ਬਰੀਡ ਵਾਲੀ ਬੱਚੀ ਲੈਣੀ ਆ, ਤੁਹਾਨੂੰ ਆਪਾਂ ਬਰੀਡ ਵਾਲੀ ਬੱਚੀ ਦਿਖਾਉਣੇ ਪਏ ਆ। ਰੇਟ ਇਹਦਾ ਆ ਗਿਆ 30,000 ਰੁਪਿਆ। ਤੁਹਾਨੂੰ ਰਿਕਾਰਡ ਬਾਇਓਡਾਟਾ ਸਾਰਾ ਮਿਲ ਜੂਗਾ ਤੇ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਚੰਗੇ ਸੀਮਨ ਦੀ ਆਪ ਆ ਅੱਗੇ।
ਝੋਲੀ ਬਹੁਤ ਸਾਫ ਆ ਵੀਰੇ। ਮੜਾ ਥੱਲੋਂ ਨਾ ਵੀਰੇ, ਮੜਾ ਕੋਲੇ ਹੋ ਗਿਆ, ਝੋਲੀ ਦਿਖਾ ਦੇ। ਝੋਲੀ।
ਸੋ ਵੀਰੋ, ਥਣ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਚਾਰੇ ਥਣ। ਕਹਿੰਦਾ ਭਾਵ ਅੱਜ ਦੀ ਘੜੀ ਮਾਈਨਸ ਪੁਆਇੰਟ ਕੋਈ ਵੀ ਹੈ ਨਹੀਂ ਪੂਛ ਫੜੂ ਵਾਲੀ।
ਬਾਕੀ ਜਿਹੜੀ ਚੀਜ਼ ਮੇਨ ਦੇਖਣ ਵਾਲੀ ਹੁੰਦੀ ਹੈ ਨਾ ਬਾਈ, ਪੇਟਾ ਦੇਖੋ ਵੀ ਪੇਟਾ ਕਿੰਨਾ ਵੱਸੀ ਦਾ, ਨਾਲੇ ਆਹ ਚੀਜ਼ ਦੇਖਣ ਵਾਲੀ ਕਿੰਨੀ ਚੜਾਈ ਹੈ ਬੈੜ ਦੀ।
ਜੀ। ਜੀ।
ਇਹ ਚੀਜ਼ ਦਾ ਕਹਿਣ ਦਾ ਮਤਲਬ ਇਹ ਹੈਗਾ ਵੀ ਜਿੰਨਾ ਵੱਸੀ ਦਾ ਪੇਟ ਹੋਊਗਾ ਨਾ, ਉਨੀ ਜਾਨਵਰ ਦੁੱਧ ਵੱਧ ਦਿੰਦਾ ਹੈਗਾ।
ਕਹਿੰਦਾ ਬਾਜੀ ਜੀ ਸਰ ਜੀ।
ਬਾਕੀ ਜਿਹੜੀ ਆਹ ਚੀਜ਼ ਦੀ ਲੰਬਾਈ ਹੋਊਗੀ, ਇਹ ਚੀਜ਼ ਨੂੰ ਦੁੱਧ ਦੇਣਾ ਹੁੰਦਾ ਹੈਗਾ।
ਜੀ।
ਹਾਂ,
ਸੋ ਵੀਰੋ, ਸੋਹਣੀ ਸੁਨੱਖੀ ਆਪਾਂ ਤੁਹਾਨੂੰ ਬੱਚੀ ਦਿਖਾਤੀ ਤੇ
ਕੋਈ ਖੁੰਡਲੀ ਨਹੀਂ ਹੈਗੀ, ਲੈਗ ਮੰਨ ਕੇ ਲੈਗ ਸਕੋਰ ਦੇ ਕਿੰਨਾ ਵਧੀਆ ਬਾਈ, ਜਿਹੜਾ ਫਿੱਟ ਫਿੱਟ ਪਈ ਹੈ, ਕੋਈ ਐਕਸਟਰਾ ਇਹਦੇ ਫੈਂਟ ਨਹੀਂ ਵੱਸੀ ਦੀ।
ਜੀ। ਜੀ। ਸੋ ਕੋਈ ਵੀ ਵੀਰ ਇਸ ਬੱਚੇ ਨੂੰ ਖਰੀਦਣਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦ।